ਇੱਕ ਪਿੰਡ ਵਿੱਚ ਰਹਿਣ ਵਾਲਾ ਇੱਕ ਨੌਜਵਾਨ ਪੁਰਾਣੀਆਂ ਗੱਲਾਂ ਨੂੰ ਨਾ ਭੁੱਲਣ ਦੀ ਬੁਰੀ ਆਦਤ ਕਰਕੇ ਬਹੁਤ ਪਰੇਸ਼ਾਨ ਰਹਿੰਦਾ ਸੀ। ਉਹ ਹਰ ਗੱਲ ਨੂੰ ਵਾਰ-ਵਾਰ ਸੋਚਦਾ ਰਹਿੰਦਾ। ਪੂਰਾ-ਪੂਰਾ ਦਿਨ ਬਸ ਉਹ ਆਪਣੀਆਂ ਸੋਚਾਂ ਵਿੱਚ ਖਿਆਲੀ ਪੁਲਾਓ ਪਕਾਉਂਦਾ ਰਹਿੰਦਾ ਸੀ। ਉਹ ਜਾਂ ਤਾਂ ਆਪਣੇ ਨਾਲ ਬੀਤੀ ਕਿਸੇ ਬੁਰੀ ਘਟਨਾ ਬਾਰੇ ਸੋਚਦਾ ਰਹਿੰਦਾ ਜਾਂ ਫਿਰ ਉਸ ਇਨਸਾਨ ਤੋਂ ਬਦਲਾ ਲੈਣ ਬਾਰੇ ਸੋਚਦਾ ਜਿਸ ਨੇ ਉਸ ਨੂੰ ਕੁਝ ਮਾੜਾ ਕਿਹਾ ਸੀ। ਉਹ ਕਦੇ-ਕਦੇ ਆਪਣੀ ਕਿਸਮਤ ਨੂੰ ਕੋਸਦਾ, ਨਹੀਂ ਤਾਂ ਉਹ ਉਸ ਪਰਮਾਤਮਾ ਨੂੰ ਇਹਨਾਂ ਸਭ ਚੀਜ਼ਾਂ ਲਈ ਜ਼ਿੰਮੇਵਾਰ ਸਮਝ ਕੇ ਬੁਰਾ ਭਲਾ ਬੋਲਦਾ ਰਹਿੰਦਾ। ਇਹੀ ਕਾਰਨ ਸੀ ਕਿ ਉਹ ਸਾਰਾ ਦਿਨ ਬਸ ਇਕੱਲਾ ਚੁੱਪਚਾਪ ਬੈਠਾ ਰਹਿੰਦਾ ਸੀ। ਉਸ ਦਾ ਪਿੰਡ ਵਿੱਚ ਕੋਈ ਵੀ ਦੋਸਤ ਮਿੱਤਰ ਨਹੀਂ ਸੀ ਅਤੇ ਨਾ ਹੀ ਕਿਸੇ ਨਾਲ ਕੋਈ ਚੰਗਾ ਰਿਸ਼ਤਾ ਬਣਿਆ ਹੋਇਆ ਸੀ। ਸਾਰੇ ਉਸ ਨਾਲ ਗੱਲਬਾਤ ਕਰਨ ਤੋਂ ਝਿਜਕਦੇ ਸੀ, ਕਿਉਂਕਿ ਲੋਕ ਜਾਣਦੇ ਸੀ ਕਿ ਇਸ ਦਾ ਪਤਾ ਨਹੀਂ ਕਿਹੜੀ ਗੱਲੋਂ ਗੁੱਸੇ ਹੋ ਜਾਵੇ ਅਤੇ ਬੁਰਾ ਭਲਾ ਬੋਲਣ ਲੱਗ ਜਾਵੇ। ਇਸ ਲਈ ਪਿੰਡ ਵਿੱਚ ਸਾਰੇ ਉਸ ਤੋਂ ਮੂੰਹ ਫੇਰ ਕੇ ਲੰਘ ਜਾਂਦੇ। ਉਹ ਬਸ ਹਰ ਸਮੇਂ ਤਣਾਅ ਵਿੱਚ ਰਹਿੰਦਾ। ਜੇਕਰ ਉਹ ਕੋਈ ਵੀ ਕੰਮ ਕਰਨ ਲੱਗਦਾ ਤਾਂ ਅਸਫਲ ਹੋ ਜਾਂਦਾ। ਇਸ ਤਰ੍ਹਾਂ ਉਸ ਦਾ ਤਣਾਅ ਅਤੇ ਮਾਨਸਿਕ ਅਸ਼ਾਂਤੀ ਹੋਰ ਵੱਧਦੀ ਗਈ। ਇਹ ਸਭ ਦੇਖ ਕੇ ਇੱਕ ਦਿਨ ਉਸਦੇ ਇੱਕ ਨਜ਼ਦੀਕੀ ਮਿੱਤਰ ਨੇ ਉਸ ਨੂੰ ਸਲਾਹ ਦਿੱਤੀ ਕਿ ਇੱਥੇ ਨਾਲ ਦੀ ਪਹਾੜੀ ਉੱਪਰ ਇੱਕ ਬੋਧੀ ਮੱਠ ਹੈ, ਉੱਥੇ ਇੱਕ ਜੈਨ ਮਾਸਟਰ ਰਹਿੰਦੇ ਹਨ। ਤੈਨੂੰ ਉਹਨਾਂ ਕੋਲ ਜਾ ਕੇ ਇੱਕ ਵਾਰ ਆਪਣੀ ਮਾਨਸਿਕ ਸਮੱਸਿਆ ਦੱਸਣੀ ਚਾਹੀਦੀ ਹੈ। ਉਹ ਤੇਰੀ ਇਸ ਸਮੱਸਿਆ ਦਾ ਕੋਈ ਨਾ ਕੋਈ ਹੱਲ ਤੈਨੂੰ ਜ਼ਰੂਰ ਦੱਸਣਗੇ। ਉਹ ਨੌਜਵਾਨ ਆਪਣੇ ਦੋਸਤ ਦੀ ਗੱਲ ਮੰਨ ਕੇ ਬੋਧੀ ਮੱਠ ਵਿੱਚ ਚਲਾ ਜਾਂਦਾ ਹੈ। ਉੱਥੇ ਉਹ ਜੈਨ ਮਾਸਟਰ ਨੂੰ ਆਪਣੀ ਸਮੱਸਿਆ ਦੱਸਦਾ ਹੈ ਕਿ ਕਿਵੇਂ ਉਹ ਇੱਕ ਹੀ ਚੀਜ਼ ਦੇ ਬਾਰੇ ਸੋਚਦਾ ਰਹਿੰਦਾ ਹੈ ਅਤੇ ਉਹ ਆਪਣੀ ਕਿਸਮਤ ਨੂੰ ਵੀ ਕੋਸਦਾ ਰਹਿੰਦਾ ਹੈ। ਇਹ ਗੱਲ ਸੁਣ ਕੇ ਜੈਨ ਮਾਸਟਰ ਉੱਥੋਂ ਉੱਠ ਕੇ ਮੱਠ ਦੇ ਅੰਦਰ ਚਲੇ ਜਾਂਦੇ ਹਨ। ਮਾਸਟਰ ਦਾ ਇਸ ਤਰ੍ਹਾਂ ਬਿਨਾਂ ਕੁਝ ਕਹੇ ਉੱਠ ਕੇ ਚਲੇ ਜਾਣਾ ਬਹੁਤ ਅਜੀਬ ਲੱਗਦਾ ਹੈ, ਫਿਰ ਵੀ ਉਹ ਉੱਥੇ ਬੈਠਾ ਰਹਿੰਦਾ ਹੈ। ਥੋੜ੍ਹੇ ਸਮੇਂ ਬਾਅਦ ਜੈਨ ਮਾਸਟਰ ਇੱਕ ਮਿੱਟੀ ਦੇ ਗਲਾਸ ਵਿੱਚ ਪਾਣੀ ਭਰ ਕੇ ਉਸ ਨੌਜਵਾਨ ਕੋਲ ਆਉਂਦੇ ਹਨ।
ਉਹ ਨੌਜਵਾਨ ਉੱਠ ਕੇ ਖੜ੍ਹਾ ਹੋ ਜਾਂਦਾ ਹੈ ਤਾਂ ਮਾਸਟਰ ਉਸ ਨੂੰ ਪੁੱਛਦੇ ਹਨ ਕਿ ਇਸ ਦਾ ਭਾਰ ਕਿੰਨਾ ਕੁ ਹੋਵੇਗਾ ਜੋ ਇਹ ਪਾਣੀ ਦਾ ਭਰਿਆ ਗਲਾਸ ਮੇਰੇ ਹੱਥ ਵਿੱਚ ਹੈ? ਉਸ ਨੌਜਵਾਨ ਨੇ ਉੱਤਰ ਦਿੱਤਾ ਕਿ ਮੈਨੂੰ ਪੱਕਾ ਤਾਂ ਨਹੀਂ ਪਤਾ, ਪਰ ਇੰਨਾ ਜ਼ਰੂਰ ਪਤਾ ਹੈ ਕਿ ਬਹੁਤ ਜ਼ਿਆਦਾ ਭਾਰ ਨਹੀਂ ਹੈ। ਮਾਸਟਰ ਨੇ ਕਿਹਾ ਕਿ ਮੇਰਾ ਇੱਕ ਪ੍ਰਸ਼ਨ ਇਹ ਵੀ ਹੈ ਕਿ ਜੇ ਮੈਂ ਇਸ ਪਾਣੀ ਨਾਲ ਭਰੇ ਗਲਾਸ ਨੂੰ ਐਵੇਂ ਹੀ ਫੜ ਕੇ ਖੜ੍ਹਾ ਰਿਹਾ ਤਾਂ ਕੀ ਹੋਵੇਗਾ? ਨੌਜਵਾਨ ਨੇ ਕਿਹਾ ਕਿ ਸ਼ਾਇਦ ਕੁਝ ਵੀ ਨਹੀਂ ਹੋਵੇਗਾ। ਮਾਸਟਰ ਨੇ ਫਿਰ ਪੁੱਛਿਆ ਕਿ ਜੇ ਮੈਂ ਇਸ ਨੂੰ ਕਈ ਘੰਟਿਆਂ ਤੱਕ ਐਵੇਂ ਹੀ ਫੜ ਕੇ ਖੜ੍ਹਾ ਰਿਹਾ ਤਾਂ ਕੀ ਹੋਵੇਗਾ? ਤਾਂ ਨੌਜਵਾਨ ਨੇ ਉੱਤਰ ਦਿੱਤਾ ਕਿ ਤੁਹਾਡੇ ਹੱਥਾਂ ਵਿੱਚ ਭਿਆਨਕ ਦਰਦ ਹੋਣ ਲੱਗੇਗਾ, ਤੁਹਾਡੇ ਹੱਥ ਸੁੰਨ ਹੋ ਜਾਣਗੇ, ਸ਼ਾਇਦ ਹੱਥਾਂ ਦੀ ਕੰਮ ਕਰਨ ਦੀ ਸ਼ਕਤੀ ਵੀ ਨਾ ਰਹੇ। ਤਾਂ ਮਾਸਟਰ ਨੇ ਮੁਸਕਰਾਉਂਦੇ ਹੋਏ ਕਿਹਾ, ਬਹੁਤ ਵਧੀਆ ਜਵਾਬ ਦਿੱਤਾ ਹੈ ਤੂੰ, ਪਰ ਕੀ ਤੂੰ ਇਹ ਦੱਸ ਸਕਦਾ ਹੈ ਕਿ ਇਸ ਦੌਰਾਨ ਇਸ ਗਲਾਸ ਦਾ ਭਾਰ ਵਧਿਆ ਹੈ? ਨੌਜਵਾਨ ਨੇ ਉੱਤਰ ਦਿੱਤਾ ਕਿ ਨਹੀਂ। ਤਾਂ ਫਿਰ ਹੱਥਾਂ ਵਿੱਚ ਦਰਦ ਅਤੇ ਮਾਸਪੇਸ਼ੀਆਂ ਵਿੱਚ ਤਣਾਅ ਕਿਵੇਂ ਆ ਗਿਆ? ਜੈਨ ਮਾਸਟਰ ਨੇ ਪੁੱਛਿਆ। ਤਾਂ ਉਸ ਨੌਜਵਾਨ ਨੇ ਉੱਤਰ ਦਿੱਤਾ ਕਿ ਬਹੁਤ ਦੇਰ ਤੱਕ ਇਸ ਨੂੰ ਫੜ ਕੇ ਖੜ੍ਹੇ ਰਹਿਣ ਕਰਕੇ ਸ਼ਾਇਦ ਇਸ ਤਰ੍ਹਾਂ ਹੋਇਆ ਹੈ। ਤਾਂ ਮਾਸਟਰ ਨੇ ਨੌਜਵਾਨ ਨੂੰ ਪੁੱਛਿਆ ਕਿ ਮੈਂ ਇਸ ਦਰਦ ਅਤੇ ਤਣਾਅ ਤੋਂ ਕਿਵੇਂ ਛੁਟਕਾਰਾ ਪਾ ਸਕਦਾ ਹਾਂ? ਉਸ ਨੌਜਵਾਨ ਨੇ ਉੱਤਰ ਦਿੱਤਾ, ਇਹ ਤਾਂ ਬਹੁਤ ਆਸਾਨ ਹੈ। ਇਸ ਪਾਣੀ ਨਾਲ ਭਰੇ ਗਲਾਸ ਨੂੰ ਹੇਠਾਂ ਜ਼ਮੀਨ 'ਤੇ ਰੱਖ ਦਿਓ, ਤੁਹਾਡੇ ਹੱਥ ਹੌਲੇ ਹੋ ਜਾਣਗੇ, ਤੁਹਾਨੂੰ ਦਰਦ ਤੋਂ ਮੁਕਤੀ ਮਿਲ ਜਾਵੇਗੀ। ਜੈਨ ਮਾਸਟਰ ਨੇ ਕਿਹਾ, ਬਹੁਤ ਖੂਬ, ਤੂੰ ਤਾਂ ਇੰਨਾ ਸਮਝਦਾਰ ਹੈ, ਫਿਰ ਆਪਣੀ ਕਮਜ਼ੋਰੀ ਨੂੰ ਕਿਉਂ ਨਹੀਂ ਸਮਝ ਪਾ ਰਿਹਾ? ਸਾਡੀ ਜ਼ਿੰਦਗੀ ਵੀ ਕੁਝ ਇਸ ਤਰ੍ਹਾਂ ਹੀ ਹੈ। ਜੇਕਰ ਅਸੀਂ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਨੂੰ ਕੁਝ ਦੇਰ ਲਈ ਆਪਣੇ ਦਿਮਾਗ ਵਿੱਚ ਰੱਖਦੇ ਹਾਂ ਤਾਂ ਸਾਨੂੰ ਲੱਗੇਗਾ ਕਿ ਅਸੀਂ ਸਭ ਕੁਝ ਠੀਕ ਕਰ ਲਵਾਂਗੇ, ਪਰ ਜੇ ਅਸੀਂ ਹੋਰ ਜ਼ਿਆਦਾ ਇਹਨਾਂ ਬਾਰੇ ਸੋਚਦੇ ਰਹਾਂਗੇ ਤਾਂ ਇਹ ਸਾਡੀ ਤਕਲੀਫ ਹੋਰ ਵਧਾ ਦੇਣਗੀਆਂ। ਪਰ ਜੇਕਰ ਅਸੀਂ ਇਹਨਾਂ ਨੂੰ ਸਾਰਾ ਸਾਰਾ ਦਿਨ ਫੜ ਕੇ ਬੈਠੇ ਰਹਾਂਗੇ, ਭਾਵ ਹਰ ਦਿਨ ਇਹਨਾਂ ਸੋਚਾਂ ਵਿੱਚ ਹੀ ਬਰਬਾਦ ਕਰਦੇ ਜਾਵਾਂਗੇ, ਤਾਂ ਅਸੀਂ ਹੌਲੀ-ਹੌਲੀ ਮਾਨਸਿਕ ਰੂਪ ਵਿੱਚ ਅਸ਼ਾਂਤ ਹੋ ਜਾਵਾਂਗੇ ਅਤੇ ਕਿਸੇ ਵੀ ਨਵੇਂ ਕੰਮ ਦੀ ਸ਼ੁਰੂਆਤ ਨਹੀਂ ਕਰ ਪਾਵਾਂਗੇ ਅਤੇ ਨਾ ਹੀ ਕਿਸੇ ਕੰਮ ਵਿੱਚ ਸਫਲਤਾ ਮਿਲੇਗੀ, ਕਿਉਂਕਿ ਪਰੇਸ਼ਾਨੀਆਂ ਨੂੰ ਵਾਰ-ਵਾਰ ਸੋਚਣ ਨਾਲ ਸਾਡੀ ਮਾਨਸਿਕ ਊਰਜਾ ਦਿਨੋਂ-ਦਿਨ ਖਤਮ ਹੋਣ ਲੱਗਦੀ ਹੈ।
ਜੈਨ ਮਾਸਟਰ ਦੀਆਂ ਗੱਲਾਂ ਸੁਣ ਕੇ ਉਹ ਨੌਜਵਾਨ ਕਾਫੀ ਖੁਸ਼ ਦਿਖਾਈ ਦੇ ਰਿਹਾ ਸੀ। ਸ਼ਾਇਦ ਉਸ ਨੂੰ ਆਪਣੀ ਕਮਜ਼ੋਰੀ ਸਮਝ ਆ ਚੁੱਕੀ ਸੀ। ਜੈਨ ਮਾਸਟਰ ਨੇ ਉਸ ਨੌਜਵਾਨ ਨੂੰ ਸਮਝਾਉਂਦਿਆਂ ਕਿਹਾ ਕਿ ਆਪਣੀ ਜ਼ਿੰਦਗੀ ਵਿਚਲੀਆਂ ਪੁਰਾਣੀਆਂ ਗਲਤੀਆਂ ਅਤੇ ਘਟਨਾਵਾਂ ਬਾਰੇ ਸੋਚਣਾ ਜ਼ਰੂਰੀ ਹੈ, ਪਰ ਉਸ ਤੋਂ ਵੀ ਵੱਧ ਜ਼ਰੂਰੀ ਹੈ ਉਹਨਾਂ ਤੋਂ ਸਬਕ ਲੈ ਕੇ ਅੱਗੇ ਵਧਣਾ। ਪਰ ਜੇਕਰ ਅਸੀਂ ਇਹਨਾਂ ਨੂੰ ਵਾਰ-ਵਾਰ ਯਾਦ ਕਰਕੇ ਦੁਖੀ ਹੁੰਦੇ ਰਹਾਂਗੇ ਤਾਂ ਇਹ ਇੱਕ ਨਾ ਇੱਕ ਦਿਨ ਸਾਨੂੰ ਪਾਗਲ ਕਰ ਦੇਣਗੀਆਂ। ਜੈਨ ਮਾਸਟਰ ਨੇ ਨੌਜਵਾਨ ਨੂੰ ਕਿਹਾ ਕਿ ਜੇਕਰ ਤੂੰ ਅੱਜ ਵੀ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਆਪਣੇ ਦਿਮਾਗ ਵਿੱਚੋਂ ਕੱਢਣ ਦੀ ਕੋਸ਼ਿਸ਼ ਨਹੀਂ ਕਰਦਾ ਅਤੇ ਆਪਣੇ ਅੱਜ ਨੂੰ ਨਹੀਂ ਸੰਭਾਲਦਾ, ਤਾਂ ਆਉਣ ਵਾਲੇ ਭਵਿੱਖ ਵਿੱਚ ਤੂੰ ਆਪਣੇ ਇਸ ਅੱਜ ਦੇ ਲਈ ਜ਼ਰੂਰ ਪਛਤਾਏਂਗਾ। ਇਸ ਲਈ ਤੇਰੇ ਲਈ ਚੰਗਾ ਇਹੀ ਹੋਵੇਗਾ ਜੇਕਰ ਤੂੰ ਅੱਜ ਹੀ ਇਸ ਗੱਲ ਨੂੰ ਸਮਝ ਲਵੇਂ ਅਤੇ ਅੱਜ ਤੋਂ ਹੀ ਉਸ ਤਰ੍ਹਾਂ ਦਾ ਇਨਸਾਨ ਬਣਨ ਦੀ ਕੋਸ਼ਿਸ਼ ਕਰੇ ਜਿਸ ਦੇ ਲਈ ਤੈਨੂੰ ਆਪਣੇ ਆਉਣ ਵਾਲੇ ਕੱਲ੍ਹ ਵਿੱਚ ਕਿਸੇ ਵੀ ਤਰ੍ਹਾਂ ਨਾਲ ਪਛਤਾਉਣਾ ਨਾ ਪਵੇ। ਇਸ ਦੇ ਲਈ ਸਭ ਤੋਂ ਪਹਿਲਾਂ ਤੈਨੂੰ ਚਿੰਤਾ ਕਰਨੀ ਬੰਦ ਕਰਨੀ ਹੋਵੇਗੀ ਅਤੇ ਆਪਣੇ ਵਰਤਮਾਨ ਵਿੱਚ ਪੂਰੀ ਇਕਾਗਰਤਾ ਨਾਲ ਆਪਣੇ ਚੰਗੇ ਕਰਮਾਂ ਉੱਪਰ ਧਿਆਨ ਦੇਣਾ ਹੋਵੇਗਾ, ਕਿਉਂਕਿ ਚਿੰਤਾ ਇਨਸਾਨ ਨੂੰ ਉਸਦੀ ਚਿਤਾ ਤੱਕ ਲੈ ਜਾਂਦੀ ਹੈ। ਇਸ ਲਈ ਤੇਰੇ ਲਈ ਸਭ ਤੋਂ ਪਹਿਲਾਂ ਜ਼ਰੂਰੀ ਹੈ ਚਿੰਤਾ ਤੋਂ ਮੁਕਤੀ ਪਾਉਣਾ। ਸਾਡੀ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਆਪਣੇ ਵਿਚਾਰ ਕਮੈਂਟਸ ਵਿੱਚ ਮੈਂਸ਼ਨ ਕਰਨਾ ਨਾ ਭੁੱਲਿਓ ਅਤੇ ਨਵੀਆਂ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।